ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ randhir Singh ਜੀ ਦੁਆਰਾ ਲਿਖਤ ਪੁਸਤਕ ਗੁਰਮਤਿ ਵਿਵੇਕ ਦਾ ਮੂਲ ਪਾਠ ਚੱਲਦਾ। ਸਤਿਗੁਰ ਦੇ ਸਮੂਹ ਬਚਨ ਰੂਪੀ ਹੁਕਮ ਕਮਾਵਣਾ ਗੁਰਮਤਿ ਵਿਵੇਕ ਹੈ। ਸਿਫਤ ਸਲਾਹ ਰੂਪੀ ਉੱਚ ਅਤੇ ਸਾਰ ਗੁਰਮਤਿ ਵਿਵੇਕ ਦੇ ਸੰਗ ਸਾਥ ਆਨ ਗੁਰ ਬਚਨਾਂ ਅਰਥਾਤ ਸਤਿਗੁਰੂ ਦੇ ਸਰਬੱਤਰ ਹੁਕਮਾਂ ਦਾ ਕਮਾਵਣਾ ਵੀ ਗੁਰਮਤਿ ਵਿਵੇਕ ਹੈ। ਇੱਥੋਂ ਤੀਕ ਤਾਂ ਇਹ ਸਿੱਧ ਹੋਇਆ ਹੈ ਕਿ ਸਤਿਗੁਰ ਦੇ ਮੁੱਖ ਬਚਨ, ਸਾਰ ਹੁਕਮ, ਨਾਮ, ਸਿਫਤ ਸਲਾਹ ਦਾ ਕਮਾਵਣਾ ਪਰਮ ਉੱਚਾ ਸੁੱਚਾ ਅਰਥਾਤ ਤਤ ਵਿਵੇਕ ਹੈ। ਪਰੰਤੂ ਸਤਿਗੁਰ ਬਚਨ ਕਮਾਵਣੇ ਸੱਚਾ ਇਹ ਵਿਚਾਰ ਦਾ ਪਾਰਖੂ ਹੁਕਮ ਰੂਪੀ ਗੁਰਵਾਕ ਇਹ ਸੂਚਨਾ ਕਰਾਉਂਦਾ ਹੈ ਕਿ ਜਿਤਨੇ ਵੀ ਸਤਿਗੁਰ ਦੇ ਬਚਨ ਰੂਪੀ ਹੁਕਮ ਹਨ, ਉਹਨਾਂ ਸਾਰਿਆਂ ਹੁਕਮਾਂ ਦਾ ਕਮਾਵਣਾ ਵੀ ਗੁਰਮਤਿ ਵਿਵੇਕ ਹੈ। ਨਾਮ ਸਿਫਤ ਸਲਾਹ ਦੀ ਉੱਚ ਵਿਵਸਥਾ ਨੂੰ ਅਪੜਨ ਲਈ ਉਹਨਾਂ ਗੁਰਬਚਨਾਂ ਦਾ ਕਮਾਵਣਾ ਅਰਥਾਤ ਉਹਨਾਂ ਗੁਰਮਤਿ ਹੁਕਮਾਂ ਉੱਤੇ ਚੱਲਣਾ ਅਤਿਅੰਤ ਜ਼ਰੂਰੀ ਹੈ, ਜਿਨ੍ਹਾਂ ਹੁਕਮਾਂ ਦੇ ਅਨੁਸਾਰੀ ਕਰਮ ਵਿਵੇਕ ਧਾਰਨ ਕੀਤਿਆਂ ਆਰੰਭ ਅਤੇ ਉਰਾਰ ਅਵਸਥਾ ਦੀ ਸਿਫਤ ਸਲਾਹ ਨੂੰ ਸਹਾਇਤਾ ਮਿਲਦੀ ਹੈ। ਗੁਰਮਤਿ ਬਚਨਾਂ ਦੇ ਅਨੁਸਾਰੀ ਅਰਥਾਤ ਗੁਰਮਤਿ ਬਚਨਾਂ ਰੂਪੀ ਹੁਕਮਾਂ ਦੇ ਅਨੁਕੂਲ ਸਮੂਹ ਗੁਰਮਤਿ ਕਰਮ ਸਿਫਤ ਸਲਾਹ ਦੇ ਸਹਾਈ ਅਥਵਾ ਸਾਧਨ ਸੰਪੰਨ ਕਰਮ ਹਨ। ਇਹ ਗੁਰਮਤਿ ਕਰਮ ਸਿਫਤ ਸਲਾਹ ਦੇ ਕਮਾਵਣ ਸਾਧਨ ਲਈ ਸਹਾਈ ਅਤੇ ਸਾਧਨ ਸੰਪੰਨ ਕਰਮ ਹਨ, ਕਿਉਂਕਿ ਪਹਿਲੀ ਅਰਥਾਤ ਜਗਿਆਸਾ ਵਿਵਸਥਾ ਵਿਖੇ ਨਾਮ ਜਪਣ ਦੀ ਘਾਸੀ ਪੈਣੀ ਅਤੇ ਨਾਮ ਨਾਲ ਜੁਟਣਾ, ਘਾਸੀ ਪੈਣੀ ਮਤਲਬ ਆਦਤ ਪੈਣੀ, ਨਾਮ ਜਪਣ ਦੀ ਘਾਸੀ ਪੈਣੀ ਅਤੇ ਨਾਮ ਨਾਲ ਜੁਟਣਾ ਅਤੀ ਅਸੰਭਵ ਹੈ, ਜਦ ਤੀਕ ਉਹ ਗੁਰਮਤਿ ਸੰਜਮ ਅਤੇ ਸਾਧਨ ਨਾ ਵਰਤੇ ਜਾਣ ਜੋ ਗੁਰਮਤਿ ਅੰਦਰ ਨਾਮ ਸਿਫਤ ਸਲਾਹ ਦੇ ਸਹਾਈ ਰੂਪ ਹਨ। ਇਹਨਾਂ ਸੰਜਮਾਂ ਅਤੇ ਸਾਧਨਾਂ ਦੇ ਕਮਾਉਣ ਪਰਥਾਏ ਜੋ ਜੋ ਵੀ ਹੁਕਮ ਰੂਪੀ ਬਚਨ ਸਤਿਗੁਰ ਦਾ ਹੈ, ਤਿਸ ਹਰ ਇੱਕ ਬਚਨ ਦਾ ਮੰਨਣਾ ਵੀ ਹਰ ਇੱਕ ਗੁਰਸਿੱਖ ਦਾ ਧਰਮ ਹੈ। ਅਤੇ ਬਚਨਾਂ ਦਾ ਮੰਨਣਾ ਇਹੋ ਹੈ ਕਿ ਉਕਤ ਬਚਨਾਂ ਅੰਦਰ ਦਰਸਾਏ ਫੁਰਮਾਏ ਸੰਜਮਾਂ ਸਾਧਨਾਂ ਨੂੰ ਕਮਾਇਆ ਜਾਏ। ਇਸ ਵਿਧ ਇਹਨਾਂ ਸੰਜਮ ਸਾਧਨਾਂ ਦਾ ਕਮਾਏ ਜਾਣਾ ਵੀ ਗੁਰਮਤਿ ਵਿਵੇਕ ਅੰਦਰ ਦਾਖਲ ਹੈ। ਸੰਜਮ ਸਾਧਨ ਸੰਯੁਕਤ ਨਾਮ ਦੇ ਹੀ ਵਿਧਾਨ ਰੂਪ ਹਨ। ਇਸ ਬਾਤ ਦਾ ਹਰ ਸਮੇਂ ਖਿਆਲ ਰੱਖਣਾ ਚਾਹੀਦਾ ਹੈ ਕਿ ਉਕਤ ਸੰਜਮ ਸਾਧਨ ਰੂਪੀ ਕਰਮ ਨਾਮ ਸਿਫਤ ਸਲਾਹ ਰੂਪੀ ਕਰਮਨ ਸਿਰ ਕਰਮ ਦੇ ਸੰਯੁਕਤ ਕੀਤੇ ਜਾਣ। ਸੰਯੁਕਤ ਮਤਲਬ ਉਹ ਨਾਲ ਕੀਤੇ ਜਾਣ, ਕਿਉਂਕਿ ਇਸ ਕਰਮਨ ਸਿਰ ਕਰਮ ਸਿਰਤਾਜ ਕਰਮ ਦੇ ਤਾਬੇ ਸਭ ਕਰਮ ਹਨ। ਸੋ ਇਸ ਦੇ ਤਾਬੇ ਹੀ ਸਭ ਕਰਮ ਅਸੀਂ ਕਰਨੇ ਹਨ। ਨਾਮ ਦ੍ਰਿੜਾਵਨ ਹਿਤ ਇਹ ਕਰਮ ਹਨ। ਜੇ ਨਾਮ ਮੁੱਖ ਕਰਮ ਲਾਂਭੇ ਹੀ ਰਹਿ ਜਾਵੇ ਅਤੇ ਅਸੀਂ ਇਹਨਾਂ ਸੰਜਮ ਸਾਧਨ ਰੂਪੀ ਕਰਮਾਂ ਵਿੱਚ ਹੀ ਅਟਕ ਕੇ ਉਲਝ ਜਾਈਏ, ਤਾਂ ਇਸ ਦਾ ਤਾਂ ਇਹ ਭਾਵ ਹੈ ਕਿ ਅਸੀਂ ਉਕਤ ਸੰਜਮਾਂ ਸਾਧਨਾਂ ਨੂੰ ਹੀ ਮੁੱਖ ਕਰਮ ਸਮਝਿਆ ਹੋਇਆ ਹੈ। ਇਹ ਲੱਛਣ ਅਧੋਗਤੀ ਦੇ ਹਨ ਅਤੇ ਨਾ ਹੀ ਨਿਰਾ ਨਾਮ ਇਹਨਾਂ ਸੰਜਮ ਸਾਧਨਾ ਵਿਹੂਣ ਬਣ ਆਉਂਦਾ ਹੈ। ਗੁਰਮਤਿ ਦ੍ਰਿੜਾਏ ਸੰਜਮ ਸਾਧਨ ਨਾ ਕੀਤੇ ਵਰਤੇ ਜਾਣ ਤਾਂ ਨਿਰਾ ਨਾਮ ਜਪਣ ਨਾਲ ਨਾਮ ਦੀ ਚੜ੍ਹਦੀ ਕਲਾ ਨਹੀਂ ਹੋ ਸਕਦੀ। ਤਾਂ ਤੇ ਨਾਮ ਦੇ ਨਾਲ ਅਰਥਾਤ ਸਿਫਤ ਸਲਾਹ ਦੇ ਸੰਗ ਸਾਥ ਸਾਧਨ ਸੰਜਮੀ ਕਰਮਾਂ ਦਾ ਕਰਦੇ ਰਹਿਣਾ ਵੀ ਅਵਸ਼ ਜ਼ਰੂਰੀ ਹੈ। ਕੱਲਾ ਨਾਮ ਜਪਣ ਨਾਲ ਵੀ ਗੱਲ ਨਹੀਂ ਬਣਨੀ, ਕੱਲਾ ਰਹਿਤ ਰੱਖਣ ਨਾਲ ਵੀ ਗੱਲ ਨਹੀਂ ਬਣਨੀ। ਨਾਮ ਜਪਣ ਦੇ ਨਾਲ ਨਾਲ ਰਹਿਤ ਤੇ ਸਾਰੇ ਕਰਮ ਰੱਖਣੇ ਜ਼ਰੂਰੀ ਨੇ। ਬਸ ਜਿਸ ਪ੍ਰਕਾਰ ਗੁਰਮਤਿ ਅੰਦਰ ਸੰਜਮ ਸਾਧਨ ਸੰਪੰਨ ਕਰਮਾਂ ਦੇ ਸੰਯੁਕਤ ਹੀ ਨਾਮ ਜਪਣ ਦਾ ਵਿਧਾਨ ਹੈ, ਤਿਸ ਪ੍ਰਕਾਰ ਨਾਮ ਦੇ ਸੰਗ ਸਾਥ ਹੀ ਸੰਜਮ ਸਾਧਨਾ ਦਾ ਨੇਮ ਨਿਭਾਉਣਾ ਜ਼ਰੂਰੀ ਹੈ। ਉਦਾਹਰਣ ਲਈ ਦੇਖੋ, ਜੈਸੇ ਕਿ ਇਸ਼ਨਾਨ ਨਾਮ ਦਾ ਇੱਕ ਸਾਧਨ ਸੰਪੰਨ ਸਹਾਈ ਕਰਮ ਹੈ, ਪਰ ਨਿਰਾ ਇਸ਼ਨਾਨ ਨਾਮ ਵਿਹੂਣ ਗੁਰਮਤਿ ਅੰਦਰ ਪ੍ਰਵਾਨ ਨਹੀਂ। ਤੈਸੇ ਨਾਮ ਦਾ ਵੀ ਬਿਨਾਂ ਇਸ਼ਨਾਨ ਦੇ ਗੁਰਮਤਿ ਅੰਦਰ ਵਿਧਾਨ ਨਹੀਂ, ਕਿਉਂਕਿ ਇਸ਼ਨਾਨ ਨਾਮ ਨੂੰ ਚੜ੍ਹਦੀ ਕਲਾ ਵਿਖੇ ਲੈ ਜਾਂਦਾ ਹੈ। ਦੱਸੇ ਸਤਿਗੁਰੂ ਸਾਹਿਬਾਨ ਦੇ ਨਾਮ ਦੇ ਪੁੰਜ ਦੱਸੇ ਸਤਿਗੁਰੂ ਸਾਹਿਬਾਨ ਨਾਮ ਦੇ ਪੁੰਜ ਨਾਮ ਦੇ ਸਰਸ਼ਾਰ ਚਸ਼ਮੇ ਹੋ ਕੇ ਵੀ ਇਸ਼ਨਾਨ ਦਾ ਨੇਮ ਨਿਤਾ ਪ੍ਰਤੀ ਨਿਭਾਉਂਦੇ ਰਹੇ। ਸਤਿਗੁਰਾਂ ਨੇ ਜੋ ਉਪਦੇਸ਼ ਕੀਤਾ ਸੋ ਕਰਕੇ ਵੀ ਦਿਖਾਇਆ। ਅਰਥਾਤ ਜਿਸ ਰਹਿਣੀ ਰਹਿਤ ਗੁਰਮਤਿ ਵਿਵੇਕ ਕਰਮ ਨੂੰ ਗੁਰਸਿੱਖਾਂ ਪ੍ਰਤੀ ਦ੍ਰਿੜਾਵਣ ਲਈ ਉਪਦੇਸ਼ਿਆ, ਉਸ ਉੱਤੇ ਪਹਿਲਾਂ ਆਪ ਅਮਲ ਕੀਤਾ ਅਤੇ ਇਸ ਬਿਧ ਗੁਰਸਿੱਖ ਮੀਤ ਚਲੋ ਗੁਰ ਚਾਲੀ ਦੇ ਹੁਕਮ ਵਾਲਾ ਵਿਵੇਕ ਮਾਰਗ ਗੁਰਸਿੱਖਾਂ ਪ੍ਰਤੀ ਦ੍ਰਿੜਾਇਆ। ਤਾਂ ਤੇ ਸਤਿਗੁਰ ਦੇ ਉਪਦੇਸ਼ ਅਤੇ ਨਮੂਨਾ ਬਣ ਕੇ ਖੁਦ ਕਮਾਏ ਕਰਮਾਂ ਦਾ ਕਰਨਾ ਸਤਿਗੁਰੂ ਦੇ ਸਿੱਖਾਂ ਦਾ ਅਵਸ਼ ਜ਼ਰੂਰੀ ਧਰਮ ਫਰਜ਼ ਹੈ। ਗੁਰਮਤਿ ਪ੍ਰਵਾਨਿਤ ਕਰਮ ਤੇ ਗੁਰਮਤਿ ਵਿਵਰਜਤ ਕਰਮ। ਸਿਫਤ ਸਲਾਹ ਦੇ ਸਾਧਨ ਸੰਪੰਨ ਨਾਮ ਦੀ ਸਾਧਨਾ ਦੇ ਸਹਾਈ ਕਰਮ ਦੋ ਪ੍ਰਕਾਰ ਦੇ ਹਨ।
ਗੁਰਮਤਿ ਅੰਦਰ ਨਾਮ ਦੀ ਸਾਧਨਾ ਸਹਾਈ ਰੂਪ ਸਾਧਨ ਸੰਪੰਨ ਕਰਮ ਦੋ ਪ੍ਰਕਾਰ ਦੇ ਹਨ। ਨੰਬਰ ਇੱਕ, ਇੱਕ ਤਾਂ ਗੁਰਮਤਿ ਪ੍ਰਵਾਣਿਤ ਕਰਮ, ਦੂਜੇ ਗੁਰਮਤਿ ਵਿਵਰਜਤ ਕਰਮ। ਗੁਰਮਤਿ ਸ਼ਲਾਘਤ ਪ੍ਰਵਾਣਿਤ ਕਰਮ ਉਹ ਹਨ ਜੋ ਗੁਰਮਤਿ ਅਨੁਸਾਰ ਸੰਗ੍ਰਹਿਣ ਗ੍ਰਹਿਣ ਕਰਨ ਦੇ ਯੋਗ ਹਨ, ਜਿਨ੍ਹਾਂ ਦੇ ਗ੍ਰਹਿਣ ਕਰਨ ਦੀ ਵਿਧੀ ਪੂਰਵਕ ਗੁਰਮਤਿ ਅੰਦਰ ਆਗਿਆ ਅਰਥਾਤ ਸ਼ਲਾਘਾ ਰੂਪ ਵਿਧਾਨ ਹੈ। ਅਤੇ ਗੁਰਮਤਿ ਵਿਵਰਜਤ ਕਰਮ ਉਹ ਹਨ ਜਿਨ੍ਹਾਂ ਦੇ ਕਰਨ ਤੋਂ ਗੁਰਮਤਿ ਵਰਜਦੀ ਹੈ, ਅਰਥਾਤ ਜਿਨ੍ਹਾਂ ਦੇ ਕਰਨ ਦਾ ਗੁਰਮਤਿ ਅੰਦਰ ਨਿਖੇਧ ਹੈ, ਭਾਵ ਜਿਨ੍ਹਾਂ ਕਰਮਾਂ ਦੇ ਤਿਆਗ ਕਰਨ ਦੀ ਗੁਰਮਤਿ ਅੰਦਰ ਆਗਿਆ ਹੈ, ਉਹ ਗੁਰਮਤਿ ਵਿਵਰਜਤ ਕਰਮ ਹਨ। ਉਦਾਹਰਣ ਦੋਹਾਂ ਸ਼੍ਰੇਣੀਆਂ ਦੇ ਕਰਮਾਂ ਦੇ ਗੁਰ ਪ੍ਰਮਾਣਾਂ ਅਨੁਸਾਰ। ਸ਼ਲਾਘਤ ਕਰਮ ਦਾ ਉਦਾਹਰਣ: ਭਾਈ ਰੇ ਇਕ ਮਨ ਨਾਮ ਧਿਆਏ ਰਹਾਉ, ਗੁਰਮੁਖ ਸਦਾ ਸੁਹਾਗਣੀ, ਪਿਰ ਰਾਖਿਆ ਉਰ ਧਾਰ, ਮਿੱਠਾ ਬੋਲੈ ਨਿਵ ਚਲੈ, ਸੇਜੈ ਰਵੈ ਭਤਾਰ, ਸੋਭਾਵੰਤੀ ਸੁਹਾਗਣੀ, ਜਿਨ ਗੁਰ ਕਾ ਹੇਤ ਅਪਾਰ। ਸ੍ਰੀ ਰਾਗ ਮਹੱਲਾ ਤੀਜਾ। ਇੱਥੇ ਮਿੱਠਾ ਬੋਲਣਾ ਤੇ ਨਿਵ ਚੱਲਣਾ ਗੁਰਮਤਿ ਪ੍ਰਵਾਣ ਅਰਥਾਤ ਸ਼ਲਾਘਤ ਕਰਮ ਹਨ, ਜਿਨ੍ਹਾਂ ਦੇ ਸੰਗ੍ਰਹਿਣ ਕਰਨ ਦੀ ਵਿਵੇਕੀ ਜਨ ਲਈ ਗੁਰਮਤਿ ਵੱਲੋਂ ਵਿਧਾਨ ਰੂਪ ਆਗਿਆ ਹੈ। ਵਿਵਰਜਤ ਕਰਮ ਦਾ ਉਦਾਹਰਣ: ਮੇਰੇ ਮਨ ਤਜ ਨਿੰਦਾ ਹਉਮੈ ਅਹੰਕਾਰ, ਹਰ ਜੀਉ ਸਦਾ ਧਿਆਏ ਤੂੰ, ਗੁਰਮੁਖ ਏਕੰਕਾਰ ਰਹਾਉ। ਸ੍ਰੀ ਰਾਗ ਮਹੱਲਾ ਤੀਜਾ। ਇੱਥੇ ਨਿੰਦਾ ਕਰਨਾ, ਹਉਮੈ ਅਹੰਕਾਰ ਦਾ ਧਾਰਨਾ ਗੁਰਮਤਿ ਅੰਦਰ ਵਿਵਰਜਤ ਕਰਮ ਹਨ, ਅਰਥਾਤ ਨਿੰਦਾ ਕਰਨ, ਹਉਮੈ ਹੰਕਾਰ ਧਾਰਨ ਦੀ ਗੁਰਮਤਿ ਅਨੁਸਾਰ ਆਗਿਆ ਨਹੀਂ, ਇਹਨਾਂ ਨਿੰਦਤ ਕਰਮਾਂ ਦਾ ਨਿਸ਼ੇਧ ਹੈ। ਤਾਂ ਤੇ ਇਹਨਾਂ ਦਾ ਪਰਿਤਿਆਗ ਕਰਨਾ ਵੀ ਵਿਵੇਕੀ ਜਨ ਲਈ ਉਤਨਾ ਹੀ ਜ਼ਰੂਰੀ ਹੈ ਜਿਤਨਾ ਕਿ ਮਿੱਠਾ ਬੋਲਣ, ਨਿਵ ਚੱਲਣ ਆਦਿਕ ਸ਼ਲਾਘਤ ਕਰਮਾਂ ਦਾ ਗ੍ਰਹਿਣ ਕਰਨਾ ਜ਼ਰੂਰੀ ਹੈ। ਇਹਨਾਂ ਉਦਾਹਰਣਾਂ ਤੋਂ ਸਪਸ਼ਟ ਹੋਇਆ ਕਿ ਵਿਵੇਕੀ ਜਨ ਲਈ ਗੁਰਮਤਿ ਸ਼ਲਾਘਤ ਕਰਮਾਂ ਦਾ ਗ੍ਰਹਿਣ ਕਰਨਾ ਅਤੇ ਗੁਰਮਤਿ ਵਿਵਰਜਤ ਕਰਮਾਂ ਦਾ ਪਰਿਤਿਆਗ ਕਰਨਾ ਵੀ ਗੁਰਮਤਿ ਵਿਵੇਕ ਧਾਰਨਾ ਦਾ ਅੰਗ ਪਾਲਣਾ ਹੈ। ਅਤੇ ਇਹ ਵੀ ਨਿਰਣੈ ਪੂਰਵਕ ਨਿਰੂਪਣ ਹੁੰਦਾ ਹੈ ਕਿ ਦੋਹਾਂ ਉਦਾਹਰਣਾਂ ਵਾਲੇ ਗੁਰ ਪ੍ਰਮਾਣਾਂ ਅੰਦਰ ਸਿਫਤ ਸਲਾਹ ਰੂਪੀ ਕਰਮ ਨੂੰ ਵਿਵੇਕ ਮੁੱਖ ਵਿਵੇਕ ਕਰਮ ਰੱਖਿਆ ਹੈ।
ਸਿਫਤ ਸਲਾਹ ਰੂਪੀ ਕਰਮ ਨੂੰ ਮੁੱਖ Bibek ਕਰਮ ਰੱਖਿਆ ਗਿਆ ਹੈ ਅਤੇ ਸ਼ਲਾਘਤ ਅਤੇ ਬਿਬਰਜਤ ਕਰਮਾਂ ਨੂੰ ਸਿਫਤ ਸਲਾਹ ਦੇ ਸਾਧਨ ਸੰਪੰਨ ਨਾਮ ਦੇ ਸਹਾਈ ਰੂਪ ਕਰਮ ਪ੍ਰਗਟ ਕੀਤਾ ਹੈ। ਮੁੱਖ ਕਰਮ ਮੁੱਖ ਕਰਕੇ ਸਿਫਤ ਸਲਾਹ ਨੂੰ ਸਿਫਤ ਸਲਾਹ ਨੂੰ ਦ੍ਰਿੜਾਇਆ ਹੈ ਅਤੇ ਉਸ ਦੇ ਸਹਾਈ ਸਾਧਨ ਸੰਪੰਨ ਕਰਮਾਂ ਨੂੰ ਵੀ ਸਾਥ ਹੀ ਸੂਚਨ ਕਰਾਇਆ ਹੈ। ਪਹਿਲੀ ਉਦਾਹਰਣ ਵਾਲੇ ਗੁਰ ਪ੍ਰਮਾਣ ਅੰਦਰ ਦੇਖੋ ਕਿ ਭਾਈ ਰੇ ਇੱਕ ਮਨ ਨਾਮ ਧਿਆਏ ਰੂਪੀ ਮੁੱਖ Bibek ਕਰਮ ਦੀ ਦੀਖਿਆ ਨੂੰ ਦ੍ਰਿੜਾ ਕੇ ਇਸ ਦੇ ਸੰਗ ਸਾਥ ਹੀ ਮਿੱਠਾ ਬੋਲਣ, ਨਿਵ ਚੱਲਣ ਰੂਪੀ ਸ਼ਲਾਘਤ ਕਰਮਾਂ ਦੇ ਗ੍ਰਹਿਣ ਕਰਨ ਦਾ ਹੁਕਮ ਵੀ ਫਰਮਾਇਆ ਹੈ। ਇਸੇ ਤਰ੍ਹਾਂ ਦੂਜੀ ਸ਼੍ਰੇਣੀ ਦੇ ਉਦਾਹਰਣ ਵਾਲੇ ਗੁਰ ਪ੍ਰਮਾਣ ਵਿਖੇ ਮੁੱਖ ਉਪਦੇਸ਼ ਤਾਂ ਇਹ ਹੈ, ਹਰ ਜੀਉ ਸਦਾ ਧਿਆਏ ਤੂੰ ਗੁਰਮੁਖ ਏਕੰਕਾਰ, ਪਰੰਤੂ ਇਸ ਦੇ ਸੰਗ ਸਾਥ ਨਿੰਦਾ, ਹਉਮੈ, ਹੰਕਾਰ ਰੂਪੀ ਵਿਵਰਜਤ ਕਰਮਾਂ ਦੇ ਤਜਣ ਤਿਆਗਣ ਦਾ ਵੀ ਫੁਰਮਾਨ ਹੁਕਮ ਹੈ। ਇਹ ਜ਼ਰੂਰੀ ਨਹੀਂ ਕਿ ਹਰੇਕ ਗੁਰਵਾਕ ਅੰਦਰ ਮੁੱਖ ਕਰਮ ਅਤੇ ਸਾਧਨ ਸੰਪੰਨ ਕਰਮ ਇਕੱਠੇ ਹੀ ਉਪਦੇਸ਼ੇ ਜਾਣ। ਇਹ ਜ਼ਰੂਰੀ ਨਹੀਂ ਕਿ ਹਰੇਕ ਗੁਰਵਾਕ ਅੰਦਰ ਮੁੱਖ ਕਰਮ ਅਤੇ ਸਾਧਨ ਸੰਪੰਨ ਕਰਮ ਇਕੱਠੇ ਹੀ ਉਪਦੇਸ਼ੇ ਜਾਣ ਅਤੇ ਕਈ ਜਗ੍ਹਾ ਇੱਕੇ ਗੁਰ ਪ੍ਰਮਾਣ ਅੰਦਰ ਸ਼ਲਾਘਤ ਅਤੇ ਵਿਵਰਜਤ ਕਰਮ ਇਕੱਠੇ ਹੀ ਆ ਜਾਂਦੇ ਹਨ, ਕਿਤੇ ਵੱਖੋ ਵੱਖ। ਇਸ ਕਰਕੇ ਸ਼੍ਰੇਣੀ ਦੇ ਕਰਮ ਅਨੁਸਾਰ ਗੁਰਵਾਕਾਂ ਦੇ ਪ੍ਰਮਾਣ ਦੇਵਣੇ ਅਸੀਂ ਜ਼ਰੂਰੀ ਨਹੀਂ ਸਮਝਦੇ, ਪਰੰਤੂ ਇਤਨੇ ਗੁਰ ਪ੍ਰਮਾਣਾਂ ਦੇ ਦੇਣ ਦਾ ਅਵਸ਼ ਯਤਨ ਕਰਾਂਗੇ ਕਿ ਜਿਨ੍ਹਾਂ ਅੰਦਰ ਅਵਸ਼ ਕਰਕੇ ਕਰਨ ਯੋਗ ਸਾਧਨ ਸੰਪੰਨ ਕਰਮ ਭਿੰਨ ਭਿੰਨ ਗੁਰਵਾਕਾਂ ਦੇ ਪ੍ਰਮਾਣਾਂ ਵਿਖੇ ਆ ਸਕਣ। ਇੱਥੇ ਆ ਕੇ Gurmat Bibek ਦਾ ਪਹਿਲਾ ਭਾਗ, ਜਿਸ ਦਾ ਹੈਡਿੰਗ ਭਾਈ ਸਾਹਿਬ ਨੇ ਸਿਮਰਨ Bibek ਰੱਖਿਆ ਸੀ, ਉਹ ਸੰਪੂਰਨ ਹੁੰਦਾ ਹੈ। ਇਸ ਤੋਂ ਬਾਅਦ ਦੂਸਰਾ ਭਾਗ ਰਹਿਤ Bibek ਸ਼ੁਰੂ ਹੋਏਗਾ, ਜਿਸ ਪ੍ਰਤੀ ਇਸ ਲੇਖ ਵਿੱਚ ਭਾਈ ਸਾਹਿਬ ਨੇ ਇਹ ਦੱਸਿਆ ਹੈ ਕਿ ਮੁੱਖ ਕਰਮ ਨਾਮ ਜਪਣਾ ਹੈ, ਪਰੰਤੂ ਕੱਲਾ ਨਾਮ ਜਪਣਾ ਨਾਮ ਨੂੰ ਉਸ ਚੜ੍ਹਦੀ ਕਲਾ ਦੀ ਅਵਸਥਾ ਵਿੱਚ ਨਹੀਂ ਲੈ ਕੇ ਜਾਂਦਾ ਜਦੋਂ ਤੱਕ ਕਿ ਨਾਮ ਜਪਣ ਦੇ ਸਹਾਈ ਕਰਮ ਨਾ ਕੀਤੇ ਜਾਣ ਜਾਂ ਵਿਵਰਜਤ ਕਰਮਾਂ ਤੋਂ ਨਾ ਬਚਿਆ ਜਾਵੇ। ਤੇ ਜੇ ਅਸੀਂ ਇਕੱਲੇ ਸਹਾਈ ਸਾਧਨ ਕਰਮ ਵੀ ਕਰਦੇ ਰਹੀਏ ਔਰ ਨਾਮ ਨਾ ਜਪੀਏ ਤਾਂ ਵੀ ਭਾਈ ਸਾਹਿਬ ਨੇ ਲਿਖਿਆ ਹੈ ਕਿ ਗੁਰਸਿੱਖ ਦੀ ਅਧੋਗਤੀ ਹੈ ਕਿ ਰਹਿਤ ਤਾਂ ਧਾਰਨ ਕਰ ਲਈ ਪਰ ਨਾਮ ਨਹੀਂ ਜਪ ਰਹੇ। ਕੁਝ ਲੋਕ ਨਾਮ ਜਪ ਰਹੇ ਨੇ ਔਰ ਰਹਿਤ ਨਹੀਂ ਰੱਖ ਰਹੇ, ਦੋਨਾਂ ਦੀ ਅਧੋਗਤੀ ਦੱਸੀ ਹੈ ਕਿ ਨਾਮ ਜਪਣ ਦੇ ਨਾਲ ਨਾਲ ਰਹਿਤ ਰੱਖਣੀ ਵੀ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।